Kangana Ranaut, ਜੋ ਕਿ ਜਿਸ ਦਾ ਮੈਨੂੰ ਲੱਗਦਾ ਦਿਮਾਗੀ ਸੰਤੁਲਨ ਵਿਗੜ ਚੁੱਕਿਆ, ਮਾਨਸਿਕ ਤੌਰ ਤੇ ਬਿਮਾਰ ਆ, ਇੱਕ ਵਾਹਿਯਾਤ ਬਿਆਨ ਅੱਜ ਫੇਰ ਉਸਨੇ ਆਪਣੇ ਸੋਸ਼ਲ ਮੀਡੀਆ ਤੇ ਪਾ ਕੇ ਇਹ ਗੱਲ ਕਹੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਅੱਤਵਾਦੀਆਂ ਦੇ ਅੱਗੇ, ਖਾਲਿਸਤਾਨੀ ਦੇ ਅੱਗੇ ਝੁਕਿਆ, ਕਿਸਾਨਾਂ ਨੂੰ ਅੱਤਵਾਦੀ, ਖਾਲਿਸਤਾਨੀ ਦੱਸਣਾ। ਔਰ ਅੱਗੇ ਇਹ ਕਿਹਾ ਕਿ ਇਹਨਾਂ ਸਿੱਖਾਂ ਨੂੰ ਇੰਦਰਾ ਗਾਂਧੀ ਨੇ ਸਬਕ ਸਿਖਾਇਆ ਸੀ, ਇਹਨਾਂ ਨੂੰ ਆਪਣੇ ਪੈਰਾਂ ਥੱਲੇ ਕੁਚਲਿਆ ਸੀ ਮੱਛਰ ਵਾਂਗ। ਮੈਂ ਇਸ ਘਟੀਆ ਸੋਚ ਦੇ ਇਸ ਔਰਤ ਨੂੰ ਦੱਸਣਾ ਚਾਹੁੰਦਾ ਕਿ ਸਾਨੂੰ ਕੋਈ ਕੁਚਲਣਾ ਤੇ ਦੂਰ ਦੀ ਗੱਲ, ਸਾਨੂੰ ਕੋਈ ਝੁਕਾ ਵੀ ਨਹੀਂ ਸਕਦਾ। ਸਾਡਾ ਇਤਿਹਾਸ ਪੁੱਛਣਾ ਹੋਵੇ ਤੇ ਅਬਦਾਲੀ ਵਰਗੇ ਲੋਕਾਂ ਤੋਂ, ਜ਼ਕਰੀਆ ਖਾਨ ਵਰਗੇ ਲੋਕਾਂ ਤੋਂ ਜਾ ਕੇ ਪੁੱਛਿਓ ਜੀ, ਜਨਰਲ ਡਾਇਰ ਦੇ ਪਰਿਵਾਰ ਤੋਂ ਜਾ ਕੇ ਪੁੱਛਿਓ ਜੀ। ਔਰ ਐਸੀ ਦਿਵਾਲੀਆਪਨ ਦਿਮਾਗੀ ਜਿਹਦਾ ਹੋਵੇ, ਸਰਕਾਰ ਨੂੰ ਐਸੀ ਔਰਤ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਇਹਨੂੰ ਸਿਕਿਉਰਿਟੀ ਨਹੀਂ ਦੇਣੀ ਚਾਹੀਦੀ, ਇਹਨੂੰ CISF ਦੀ ਲੋੜ ਨਹੀਂ, ਇਹਨੂੰ ਹਸਪਤਾਲ ਦੀ ਲੋੜ ਹੈ, ਇਹਨੂੰ ਡਾਕਟਰ ਦੀ ਲੋੜ ਹੈ। ਇਸ ਨੂੰ ਦਿਮਾਗੀ ਹਸਪਤਾਲ ਦੇ ਅੰਦਰ ਦਾਖਲ ਕਰਾਇਆ ਜਾਵੇ ਔਰ ਇਹਦਾ ਇਲਾਜ ਕਰਾਇਆ ਜਾਵੇ। ਮੈਂ ਸਰਕਾਰ ਨੂੰ ਕਹਿੰਦਾ, ਤੁਰੰਤ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜਾਂ ਤੈਨੂੰ ਜੇਲ੍ਹ ਭੇਜਿਆ ਜਾਵੇ ਜਾਂ ਤੈਨੂੰ ਹਸਪਤਾਲ ਭੇਜਿਆ ਜਾਵੇ। ਸਾਨੂੰ ਮਜਬੂਰ ਨਾ ਕਰੋ ਆਪਣੇ ਹੱਥੀਂ ਕੋਈ ਕਾਰਵਾਈ ਕਰਨ ਵਾਸਤੇ। ਇੱਕ ਔਰਤ ਹੈ, ਇਸ ਕਰਕੇ ਅਸੀਂ ਮਜਬੂਰ ਹਾਂ ਔਰ ਚੁੱਪ ਹਾਂ। ਇਹੀ ਕਿਸੇ ਆਦਮੀ ਨੇ ਗੱਲ ਕਹੀ ਹੁੰਦੀ ਤੇ ਅੱਜ ਉਹਨੂੰ ਜਵਾਬ ਮਿਲ ਗਿਆ ਹੁੰਦਾ, ਕੌਣ ਕਿਹਨੂੰ ਕੁਚਲ ਸਕਦਾ ਔਰ ਕਿਵੇਂ ਕੁਚਲ ਸਕਦਾ।